ਕਿਰਨ, ਲੈ ਆ ਚਾਹ, ਧੁੱਪੇ ਰੱਖਤੀ ਊ ਜਿਹੜੀ ਚਾਹ ਹੀ ਨਹੀਂ ਬਣਨ ਡਈ।
ਹਾਂਜੀ ਹਾਂਜੀ, ਹੈਲੋ ਚਾਹ। ਚਾਹ ਬਸ ਬਣ ਗਈ ਸੀ, ਉਹ ਨਾ ਮੈਂ ਹੋਰ ਕੰਮ ਕਰਨ ਲੱਗ ਪਈ ਸੀ ਅੰਦਰ।
ਇਹ ਕੋਈ ਕੱਪ ਹੋਰ ਵੱਡਾ ਨਹੀਂ ਹੈਗਾ?
ਅੱਗੇ ਵੀ ਤੇ ਤੁਸੀਂ ਇੱਥੇ ਹੀ ਚਾਹ ਪੀਂਦੇ ਜੇ। ਕੀ ਹੋਇਆ?
ਆ ਚਾਹ ਬਣਾਈ ਆ?
ਜਿਸ ਤਰ੍ਹਾਂ ਰੋਜ਼ ਜਿਸ ਤਰ੍ਹਾਂ ਰੋਜ਼ ਬਣਾਉਣੀ ਉਤਰਾ ਹੀ ਆ।
ਇਹਨੂੰ ਚਾਹ ਆਂਦੇ ਆ? ਐ ਜਿਸ ਤਰ੍ਹਾਂ ਉਬਲਿਆ ਪਾਣੀ ਰੱਖ ਕੇ ਤਾਂ ਹੀ ਅੱਗੇ ਮੇਰੇ ਰੰਗ ਬਦਲ ਕੇ। ਇਹ ਇੱਕ ਬੰਦੇ ਨੇ ਸਵੇਰੇ ਸਵੇਰੇ ਚਾਹ ਪੀਣੀ ਹੁੰਦੀ, ਉਹ ਵੀ ਤੁਸੀਂ ਸੜੀ ਜੀ ਚਾਹ ਬਣਾ ਕੇ ਅੱਗੇ ਸੁੱਟ ਦਿੰਦੇ ਜੇ।
ਮੈਂ ਦੂਸਰੀ ਬਣਾ ਲਿਆਨੀ ਆ।
ਦੂਸਰੀ ਰਹਿਣ ਦੇ, ਹੁਣ ਮੈਂ ਦਫ਼ਤਰੋਂ ਪੀ ਲੂੰ। ਬਣੀ ਕੀ ਹੋਈ ਆ ਤੂੰ? ਕੀ ਬਣੀ ਆ? ਮੈਨੂੰ ਤਾਂ ਤੇਰੇ ਵੱਲ ਵੇਖ ਕੇ ਖਿੱਚ ਚੜਨ ਡੈ ਪਈ ਆ।
ਘਰ 'ਚ ਹੀ ਰਹਿਣਾ, ਘਰ 'ਚ ਤੇ ਇਸ ਤਰ੍ਹਾਂ ਦੇ ਹੀ ਕੱਪੜੇ ਪੈਂਦੇ ਆ।
ਕੱਪੜੇ ਤੇ ਚੰਗੇ ਆ, ਕੋਈ ਸੁਰਖੀ ਬਿੰਦੀ ਲਾ ਲਾ, ਕੋਈ ਹੇਅਰ ਬ੍ਰਸ਼ ਕਰ ਲਾ, ਕੀ?
ਹਜੇ ਸਵੇਰੇ ਸਵੇਰੇ ਬੱਚਿਆਂ ਨੂੰ ਭੇਜਿਆ, ਸਾਰਾ ਕੰਮ ਹਜੇ ਇਸ ਤਰ੍ਹਾਂ ਹੀ ਪਿਆ ਹੋਇਆ ਵਾ ਤੇ ਉਹ ਕਰਕੇ ਤੇ ਫੇਰ ਹੀ ਮੈਂ ਤਿਆਰ ਤੇ।
ਸਾਰੀ ਦੁਨੀਆ ਦਾ ਬੋਝ ਤੇਰੀ ਕੱਲੀ ਤੇ ਆ। ਤੂੰ ਕੱਲੀ ਨਹੀਂ ਨਿਆਣੇ ਸਕੂਲ ਭੇਜਦੀ, ਸਾਰੇ ਹੀ ਭੇਜਦੇ ਆ, ਠੀਕ ਹੈ? ਤੂੰ ਕੋਈ ਵੱਖਰੀ ਨਹੀਂ ਜੰਮੀ। ਆ ਕੀ ਘਰ ਦਾ ਹਾਲ ਆ? ਵੇਖ, ਆ ਕੀ ਆ? ਕੀ ਹਾਲ ਬਣਿਆ ਪਿਆ ਵਾ? ਜਿਸ ਤਰ੍ਹਾਂ ਦੀ ਆਪ ਖਿਲਰੀ ਜੀ ਬਣੀ ਆ, ਉਸ ਤਰ੍ਹਾਂ ਦਾ ਖਲਾਰਾ ਘਰ ਪਾਇਆ ਵਾ।
ਉਹ ਤੇ ਮੈਂ ਹੁਣੇ ਫਟਾਫਟ ਕਰ ਦੇਣਾ ਵਾ। ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਗੱਲ ਰਹਿ ਗਈ ਹੁਣ ਕਰਨ ਵਾਲੀ। ਚਾਹ ਨਾ ਚੱਜ ਸਵਾਦ ਦੀ ਦਵੀਂ, ਗੱਲ ਕਰ ਲੈ ਕਰ।
ਮੈਂ ਕਹਿੰਦੀ ਸੀਗੀ ਕਿ ਆਪਾਂ ਕਿੰਨਾ ਟਾਈਮ ਹੋ ਗਿਆ ਗਏ ਨਹੀਂ ਕਿਤੇ, ਤੇ ਆਪਾਂ ਚੱਲੀਏ ਅੱਜ ਕਿਤੇ ਘੁੰਮਣ ਬਾਹਰ।
ਇੱਕ ਕੰਮ ਕਰ ਹਾਂ, ਦਫ਼ਤਰ ਤੂੰ ਹੋ ਆ ਤੇ ਮੈਂ ਘਰੇ ਆ ਖਲਾਰਾ ਖਲੂਰਾ ਚੁੱਕ ਲੈਣਾ ਵਾ ਤੇ ਫੇਰ ਆਪਾਂ ਬਾਹਰ ਚੱਲ ਪਾਂਗੇ ਘੁੰਮਣ।
ਨਹੀਂ, ਦਫ਼ਤਰ ਵੀ ਹੋ ਆਓ ਤੁਸੀਂ, ਦਫ਼ਤਰੋਂ ਆ ਕੇ ਤੁਸੀਂ ਚੱਲ ਜਿਓ ਮੇਰੇ ਨਾਲ।
ਬਸ ਘੁੰਮਣ ਬਿਨਾਂ ਨਹੀਂ ਰਹਿ ਸਕਦੇ ਆਪਾਂ।
ਪਰ ਆਪਾਂ ਅੱਗੇ ਵੀ ਕਿਹੜਾ ਕਿਤੇ ਗਏ ਆ, ਕਿੰਨਾ ਟਾਈਮ ਤੇ ਹੋ ਗਿਆ ਵਾ।
ਚੱਲ ਠੀਕ ਹੈ, ਸ਼ਾਮੀ ਆਉਂਗਾ, 6 ਵਜੇ ਤਿਆਰੀ ਰੱਖੀ, 6 ਵਜੇ ਚੱਲਾਂਗੇ।
ਚਲੋ ਠੀਕ ਆ, ਉਹ ਨਾ ਮੈਂ ਬੱਚਿਆਂ ਦੇ ਪ੍ਰੋਜੈਕਟ ਵਗੈਰਾ ਲੈਣ ਜਾਣੇ ਸੀ, ਤੁਸੀਂ ਇਸ ਤਰ੍ਹਾਂ ਕਰਿਓ ਡਰਾਈਵਰ ਨੂੰ ਭੇਜ ਦਿਓ ਤੇ ਮੈਂ ਫਿਰ ਲੈ ਆਵਾਂਗੀ ਜਾ ਕੇ।
ਉਹ ਐਕਟਿਵਾ ਲੱਗਾ ਘਰੇ, ਉਰ ਤੇ ਜਾ।
ਪਰ ਐਕਟਿਵਾ ਬਾਹਰ ਧੁੱਪ ਇੰਨੀ ਜ਼ਿਆਦਾ ਗਰਮੀ ਤੇ ਉਹ ਬੜਾ ਦੂਰ ਹੈਗਾ, ਉਹ ਖਾਲਸਾ ਕਾਲਜ ਤੋਂ ਵੀ ਅੱਗੇ ਆ।
ਸਾਰੀ ਦੁਨੀਆ ਤੁਰੀ ਫਿਰਦੀ ਆ, ਤੈਨੂੰ ਕੱਲੀ ਨੂੰ ਧੁੱਪ ਲੱਗਦੀ ਹਨਾ? ਐਕਟਿਵਾ ਲੱਗਾ, ਐਕਟਿਵਾ ਤੇ ਚੱਲ ਜੀ। ਪਹਿਲੋਂ ਤੈਨੂੰ ਮਹਾਰਾਣੀ ਨੂੰ।
ਕਿਰਨ।
ਹਾਂਜੀ ਮੰਮੀ। ਆ ਗਏ ਤੁਸੀਂ?
ਆ ਕੀ ਹੋਇਆ ਗੋਲਡੀ ਨੂੰ? ਕੀ ਬੋਲਣ ਡਿਆ ਸੀ ਸਵੇਰੇ ਸਵੇਰੇ?
ਉਹ ਨਹੀਂ ਨਹੀਂ, ਕੁਛ ਨਹੀਂ, ਉਹ ਵੈਸੇ ਹੀ ਲੱਗੇ ਹੋਏ ਸੀ। ਉਹ ਨਾ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਆਪਾਂ ਚੱਲਦੇ ਘੁੰਮਣ, ਕਿੰਨਾ ਟਾਈਮ ਹੋ ਗਿਆ ਆਪਾਂ ਗਏ ਨਹੀਂ ਕਿਤੇ, ਤੇ ਕਹਿੰਦੇ ਸੀਗੇ ਕਿ ਠੀਕ ਆ, ਸ਼ਾਮੀ ਚੱਲਾਂਗੇ ਆਪਾਂ।
ਹਾਂ। ਹਾਂ, ਮੰਨ ਗਿਆ?
ਹਾਂਜੀ ਹਾਂਜੀ।
ਸ਼ੁਕਰ ਭੈਣਾ, ਇਹ ਵੀ ਕਿਤੇ ਮੰਨਿਆ, ਨਹੀਂ ਤਾਂ ਬਸ ਅੱਜ ਮੇਰੀ ਇੱਥੇ ਮੀਟਿੰਗ ਆ, ਅੱਜ ਮੈਂ ਇੱਥੇ ਜਾਣਾ, ਅੱਜ ਦੋਸਤਾਂ ਨੇ ਪ੍ਰੋਗਰਾਮ ਬਣਾ ਲਿਆ, ਹਿਲ ਸਟੇਸ਼ਨ ਜਾਣਾ ਆ, ਤੇ ਸ਼ੁਕਰ ਤੈਨੂੰ ਲੈ ਕੇ ਚੱਲਿਆ ਕਿਤੇ। ਤੇ ਤੂੰ ਇਸ ਤਰ੍ਹਾਂ ਕਰ, ਕੰਮ ਦੀ ਫਿਕਰ ਨਾ ਕਰ, ਮੈਂ ਕੰਮ ਕਰ ਲੈਣੀ, ਤੂੰ ਤਿਆਰੀ ਕਰ ਜਾ।
ਨਹੀਂ ਨਹੀਂ ਮੰਮੀ, ਉਹਨਾਂ ਨੇ ਕਿਹੜਾ ਹੁਣੇ ਜਾਣਾ, ਉਹ ਤੇ ਸ਼ਾਮ ਦਾ ਕਹਿ ਕੇ ਗਏ ਆ। ਕੰਮ ਮੈਂ ਆਪੇ ਕਰ ਲਾਂਗੀ। ਤੁਸੀਂ ਇਸ ਤਰ੍ਹਾਂ ਕਰੋ, ਥੋੜਾ ਜਿਹਾ ਇੱਥੋਂ ਨਾ ਬਾਹਰ ਵਾਲੀ ਦੁਕਾਨ ਤੋਂ ਬੱਚਿਆਂ ਦਾ ਥੋੜਾ ਸਮਾਨ ਲੈ ਆਓ, ਉਹ ਲਿਆਉਣ ਵਾਲਾ ਵਾ, ਉਹ ਤੁਸੀਂ ਲੈ ਆਓ ਤੇ ਕੰਮ ਮੈਂ ਕਰ ਲੈਣਾ ਆਪੇ ਸਾਰਾ।
ਕੋਈ ਨਹੀਂ, ਮੈਂ ਲੈ ਆਵਾਂਗੀ। ਮੈਂ ਉਹਨੂੰ ਗੋਲਡੀ ਨੂੰ ਫੋਨ ਕਰਦੀ ਆ ਕਿ ਡਰਾਈਵਰ ਭੇਜ ਦੇ, ਗੱਡੀ ਤੇ ਚੱਲ ਜਾਣੀ, ਬਾਹਰ ਗਰਮੀ ਬੜੀ ਆ।
ਹਾਂਜੀ ਹਾਂਜੀ ਮੰਮੀ, ਕਹਿ ਦਿਓ, ਕਹਿ ਦੇਣਗੇ ਫਿਰ ਭੇਜ ਦੇਣਗੇ ਉਹ ਡਰਾਈਵਰ।
ਤੈਨੂੰ ਕੀ ਹੋਇਆ? ਤੂੰ ਚੁੱਪ ਜੀ ਕਰ ਗਈ ਆ।
ਨਹੀਂ ਨਹੀਂ, ਮੈਂ ਕਿਉਂ ਚੁੱਪ ਕਰਨਾ, ਮੈਂ ਤੇ ਖਲਾਰਾ ਵੇਖਣ ਦੀ ਕਿੰਨਾ ਪਿਆ, ਮੈਂ ਕਿਹਾ ਚੱਲ ਫਟਾਫਟ ਮੈਂ ਸਾਂਭ ਲਵਾਂ।
ਪੁੱਤਰ, ਬੱਚਿਆਂ ਵਾਲੇ ਘਰ 'ਚ ਇਸ ਤਰ੍ਹਾਂ ਹੀ ਹੁੰਦਾ, ਜਦੋਂ ਬੱਚਿਆਂ ਨੇ ਸਵੇਰੇ ਸਵੇਰੇ ਸਕੂਲ ਜਾਣਾ ਹੁੰਦਾ ਨਾ, ਤੇ ਕਾਹਲੀ ਕਾਹਲੀ ਦੇ ਵਿੱਚ ਇੱਕ ਗੱਦਾ ਚੁੱਕ ਲਿਆ ਔਰ ਥੱਲੇ ਵੇਖ ਲਿਆ ਬੱਚਿਆਂ ਦੀਆਂ ਕੋਈ ਚੀਜ਼ਾਂ ਨੇ, ਟਾਈ, ਬੈਲਟਾਂ, ਚੀਜ਼ਾਂ ਸਮਾਨ ਲੱਗਦੇ ਆ ਪੁੱਤ, ਖਲਾਰਾ ਪੈ ਜਾਂਦਾ। ਕੋਈ ਗੱਲ ਨਹੀਂ, ਖਲਾਰਾ ਚੁੱਕ ਲਵਾਂਗੇ। ਪਰ ਤੂੰ ਤਾਂ ਮੈਨੂੰ ਰਾਤੀ ਕਹਿਣ ਡਈ ਸੀ ਕਿ ਮੰਮੀ ਜੀ ਮੈਂ ਬੱਚਿਆਂ ਦਾ ਸਮਾਨ ਲੈ ਜਾਣਾ, ਤੁਹਾਨੂੰ ਪਤਾ ਨਹੀਂ ਲੱਗਣਾ, ਮੈਂ ਖੁਦ ਲੈ ਕੇ ਆਵਾਂਗੀ, ਤੇ ਹੁਣ ਕੀ ਹੋ ਗਿਆ?
ਨਹੀਂ ਨਹੀਂ, ਮੈਂ ਤੁਹਾਨੂੰ ਪਰਚੀ ਦੇ ਦਿੰਦੀ ਆ, ਤੁਹਾਨੂੰ ਲੱਗ ਜਾਏਗਾ ਪਤਾ ਹੀ ਆਪੇ।
ਹਾਂ, ਪਰਚੀ ਦੇ ਦੇ। ਤੇ ਮੇਰੀ ਗੱਲ ਸੁਣ, ਜਿਹੜੀ ਵੀ ਸਬਜ਼ੀ ਭਾਜੀ ਬਣਾਉਣੀ ਨਾ, ਮੈਨੂੰ ਦੇ ਦੀ, ਮੈਂ ਆਪੇ ਬਣਾ ਲਵਾਂਗੀ, ਤੇ ਤੂੰ ਤਿਆਰੀ ਕਰ ਜਾਣ ਦੀ, ਠੀਕ ਆ? ਚਾਹ ਪੀਣੀ?
ਠੀਕ ਆ ਮੰਮੀ।
ਚਾਹ ਬਣਾਵਾਂ?
ਨਹੀਂ ਨਹੀਂ ਨਹੀਂ, ਤੁਸੀਂ ਜਾਓ, ਮੈਂ ਕਰ ਲੈਣੀ ਆਪੇ।
ਚੱਲ ਠੀਕ ਆ।
ਚਲੋ ਠੀਕ।
ਆ ਘੱਟੋ ਘੱਟ ਉਹਨੂੰ ਹੀ ਕਹਿ ਛੱਡ ਗੋਲਡੀ ਨੂੰ ਕਿ ਜਾਨਾ ਤੇ ਆਪਣਾ ਸਮਾਨ ਜਿੱਥੋਂ ਲੈਣਾ ਉੱਥੋਂ ਹੀ ਰੱਖ ਲਿਆ ਕਰ, ਉਹ ਆਪਣਾ ਸਮਾਨ ਉੱਥੇ ਹੀ ਸੁੱਟ ਜਾਂਦਾ, ਤੇ ਬੱਚਿਆਂ ਨੇ ਕੀ ਕਰਨਾ, ਇਹ ਵੀ ਨਾਲ ਬੱਚਾ ਹੀ ਬਣਿਆ ਹੁੰਦਾ। ਵੇਖ ਕਿਤਨਾ ਜੁੱਤੀਆਂ ਜੱਤੀਆਂ ਸੁੱਟ ਦਿੰਦੇ ਥੱਲੇ ਜਾਂਦੇ।
ਮੰਮੀ ਤੁਹਾਨੂੰ ਤਾਂ ਪਤਾ ਹੀ ਹੈ।
ਚੱਲ ਕੋਈ ਗੱਲ ਨਹੀਂ।
ਅੱਜ ਤੇ ਬਹੁਤ ਹੀ ਜ਼ਿਆਦਾ ਗਰਮੀ, ਉਤੋਂ ਅੱਜ ਕੱਪੜੇ ਵੀ ਇੰਨੇ ਜ਼ਿਆਦਾ ਸੀਗੇ। ਚਲ ਕਰਦੀ ਹਾਂ, ਹੁਣ ਮੈਂ ਤਿਆਰ ਹੋ ਜਾਂਦੀ ਹਾਂ। ਇਹ ਵੀ ਆਉਣ ਹੀ ਵਾਲੇ ਹੋਣੇ। ਇਹ ਕਹਿੰਦੇ ਸੀਗੇ ਕਿ ਮੈਂ ਆ ਜਾਵਾਂਗਾ ਥੋੜ੍ਹੀ ਦੇਰ ਤੱਕ, ਤੂੰ ਰੈਡੀ ਹੋ ਜੀ। ਚੱਲ ਮੈਂ ਰੈਡੀ ਹੋਵਾਂ। ਥੱਲੇ ਤੇ ਮੈਂ ਸਾਰਾ ਕਰ ਆਈ ਹਾਂ ਤੇ ਬਸ ਉੱਪਰ ਦਾ ਰਹਿ ਗਿਆ। ਨਾਲ ਨਾਲ ਤਿਆਰ ਹੋਈ ਜਾਂਦੀ ਹਾਂ ਤੇ ਨਾਲ ਨਾਲ ਖਲਾਰਾ। ਆ ਇਹਨਾਂ ਨੇ ਬੈਗ ਇਤਨਾ ਹੀ ਸਾਰੇ ਸੁੱਟਤੇ ਆ। ਥੋੜ੍ਹੇ ਦਿਨ ਪਹਿਲਾਂ ਗਏ ਸੀ ਆਪਣੇ ਦੋਸਤਾਂ ਦੇ ਨਾਲ ਸ਼ਿਮਲੇ ਤੇ ਸਾਰਾ ਕੁਛ ਇੱਥੇ ਹੀ ਪਿਆ। ਸਾਰਾ ਖਾਲੀ ਕੀਤਾ ਮੈਂ, ਬਸ ਆਹ ਬੈਗ ਰਹਿ ਗਿਆ। ਇਹ ਇਹਨਾਂ ਦਾ ਪੈਸਿਆਂ ਵਾਲਾ ਬੈਗ ਆ, ਇਹ ਮੈਂ ਰੱਖਦੀ ਹਾਂ ਹੁਣੇ ਬਾਹਰ ਵਾਲੇ ਕਮਰੇ ਦੇ ਵਿੱਚ। ਬਾਹਰੋਂ ਤੇ ਸਾਰਾ ਕਰਤਾ, ਤੇ ਕਮਰਾ ਵੀ ਸਾਰਾ ਹੋ ਗਿਆ ਸੈੱਟ। ਮੈਂ ਫਟਾਫਟ ਰੈਡੀ ਹੋ ਜਾਵਾਂ, ਨਹੀਂ ਤੇ ਫਿਰ ਮੈਨੂੰ ਕਹਿਣ ਨਾ ਤੂੰ ਰੈਡੀ ਨਹੀਂ ਹੋਈ।
ਹੋ ਗਈ ਤਿਆਰ?
ਲੈ, ਤੁਸੀਂ ਇੱਥੇ ਬੈਠੇ ਜੇ?
ਹਾਂ ਪੁੱਤ।
ਹਾਂਜੀ ਮੰਮੀ, ਹੋ ਗਈ ਮੈਂ ਤਿਆਰ। ਕਿਵੇਂ ਦੀ ਲੱਗਣੀ?
ਬਹੁਤ ਸੋਹਣੀ ਲੱਗਣ ਡਈ ਆ, ਬੜਾ ਪਿਆਰਾ ਲੱਗਣ ਡਿਆ ਤੈਨੂੰ ਸੂਟ। ਮੈਂ ਉਦਣ ਗਈ ਸੀ ਨਾ ਬਾਜ਼ਾਰ, ਮੈਨੂੰ ਇੰਨਾ ਸੋਹਣਾ ਲੱਗਾ, ਮੈਂ ਕਿਹਾ ਇਹ ਸੂਟ ਤਾਂ ਮੇਰੀ ਧੀ ਤੇ ਹੀ ਜਚਣਾ ਹੈਗਾ। ਬਹਿ ਜਾ।
ਹਾਂਜੀ ਮੰਮੀ।
ਕੀਤਾ ਫੋਨ ਉਹਨੂੰ? ਤੁਰ ਪਿਆ ਕਿ ਨਹੀਂ ਅਜੇ?
ਫੋਨ ਤੇ ਮੰਮੀ ਉਹਨਾਂ ਨੇ ਮੇਰਾ ਚੁੱਕਿਆ ਨਹੀਂ, ਪਰ ਉਹਨਾਂ ਨੇ ਕਿਹਾ ਸੀ ਮੈਂ ਆ ਜਾਣਾ ਵਾ ਅੱਧੇ ਕੁ ਘੰਟੇ ਤੱਕ, ਸਵੇਰੇ ਕਹਿ ਕੇ ਗਏ ਸੀ ਨਾ। ਤੇ ਫੋਨ ਤੇ ਚੁੱਕਣ ਨਹੀਂ ਦੇ, ਪਰ ਪਤਾ ਹੀ ਆ ਉਹਨਾਂ ਨੂੰ ਆਉਣਾ ਵਾ।
ਅੱਛਾ ਅੱਛਾ। ਅੱਛਾ, ਮੈਨੂੰ ਦੱਸ, ਬੱਚਿਆਂ ਦਾ ਸਮਾਨ ਠੀਕ ਆ ਗਿਆ ਨਾ ਸਾਰਾ?
ਹਾਂਜੀ, ਉਹ ਮੈਂ ਵੇਖ ਲਿਆ ਸਾਰਾ। ਉੱਪਰ ਵੀ ਬੜਾ ਖਲਾਰਾ ਪਿਆ ਸੀ, ਮੈਂ ਨਾਲ ਨਾਲ ਤਿਆਰ ਹੋਈ ਗਈ ਤੇ ਨਾਲ ਨਾਲ ਖਲਾਰਾ ਚੁੱਕੀ ਗਈ।
ਬਸ ਕਿਤੇ ਜਾਣਾ ਹੋਵੇ ਸੀ ਤੂੰ ਪਹਿਲਾਂ ਸਾਰਾ ਘਰ ਤਾਂ ਵੇਖਦੀ ਆ। ਤੇ ਮੇਰੀ ਗੱਲ ਸੁਣ, ਹੁਣ ਤੂੰ ਘੁੰਮਣ ਚੱਲੀ ਆ ਨਾ, ਤੇ ਪਿੱਛੇ ਨਾ ਫਿਕਰ ਕਰੀ ਬੱਚਿਆਂ ਨੇ ਰੋਟੀ ਖਾਧੀ ਕਿ ਨਹੀਂ ਖਾਧੀ। ਮੈਂ ਹੈਗੀ ਨਾ, ਮੈਨੂੰ ਪਤਾ ਉਹਨਾਂ ਨੇ ਸਵੇਰੇ ਸਕੂਲ ਜਾਣਾ, ਮੈਂ ਉਹਨਾਂ ਨੂੰ ਰਾਤ ਜਲਦੀ ਟਾਈਮ ਨਾਲ ਸਵਾ ਦਾਂਗੀ।
ਹਾਂਜੀ ਮੰਮੀ। ਠੀਕ ਆ ਮੰਮੀ, ਤੇ ਉਦੋਂ ਤੱਕ ਮੈਂ ਆਪਾਂ ਆ ਹੀ ਜਾਣਾ ਵਾ। ਤੇ ਮੈਂ ਘੀਆ ਵੀ ਬਣਾਤਾ ਸੀ ਤੁਹਾਡਾ, ਮੈਂ ਕਿਹਾ ਤੁਸੀਂ ਖਾਂਦੇ ਜੇ ਨਾ, ਤੇ ਤੁਹਾਨੂੰ ਤਾਂ ਮੈਂ ਕਿਹਾ ਸੀ ਨਾਲ ਚੱਲੋ, ਪਰ ਤੁਸੀਂ ਕਿਹਾ ਕਿ ਨਹੀਂ।
ਸ਼ੁਕਰ ਕਰ ਉਹਨੇ ਤੈਨੂੰ ਟਾਈਮ ਦਿੱਤਾ, ਨਹੀਂ ਤਾਂ ਬਸ ਉਹ ਸਾਰਾ ਦਿਨ ਕੰਮ ਕਾਰ 'ਚ ਬਿਜ਼ੀ ਰਹਿੰਦਾ ਹੈ।
ਉੱਪਰ ਵੀ ਮੰਮੀ ਬੈਗ ਬੜੇ ਪਏ, ਤੁਹਾਨੂੰ ਪਤਾ ਨਾ ਪਿੱਛੇ ਸ਼ਿਮਲਾ ਹੋ ਕੇ ਆਏ, 2-4 ਦਿਨ ਹੋ ਗਏ, ਇਸ ਤਰ੍ਹਾਂ ਹੀ ਸੁੱਟੇ ਸੀ, ਉਹ ਵੀ ਮੈਂ ਖਾਲੀ ਕਰਤੇ ਆ। ਤੇ ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਰੈਸਟ ਕਰ ਲਓ, ਮੈਂ ਬਾਹਰੋਂ ਹੀ ਲੋਕ ਲਾ ਜਾਂਗੀ, ਤੇ ਇੱਕ ਜਿਹੜੀ ਘਰ ਦੀ ਚਾਬੀ ਆ ਨਾ, ਉਹ ਅੰਦਰ ਹੀ ਆ।
ਅੱਛਾ, ਤੇ ਉਹ ਜਿਹੜੇ ਪੈਸੇ ਰੱਖੇ, ਟਿਊਸ਼ਨ ਵਾਲੇ ਨੂੰ ਫੀਸ ਦੇਣੀ ਹੈ ਨਾ?
ਹਾਂਜੀ ਮੰਮੀ, ਉਹ ਦੇ ਦਿਓ।
ਚੱਲ ਮੈਂ ਟਿਊਸ਼ਨ ਤੋਂ ਵੀ ਲੈ ਆਵਾਂਗੀ ਉਹਨਾਂ ਨੂੰ, ਠੀਕ ਹੈ?
ਠੀਕ ਆ ਮੰਮੀ, ਚਲੋ।
ਚੱਲ ਤੂੰ ਕੋਈ ਗੱਲ ਨਹੀਂ। ਚੱਲ ਨੌ ਪੰਜ ਤੇ ਲਾ ਲੈਣੀ ਸੀ ਜੇ ਉਹਦੇ ਨਾਲ ਚੱਲੀ ਆ ਤਾਂ।
ਮੰਮੀ, ਮੈਨੂੰ ਟਾਈਮ ਨਹੀਂ ਲੱਗਾ, ਮੈਂ ਉਹੀ ਲਾਈ। ਤੁਹਾਨੂੰ ਪਤਾ ਜੇ ਲੇਟ ਹੋ ਗਈ ਨਾ, ਜੇ ਮੈਂ ਲਾਂਦੀ ਹੋਈ ਆ ਗਏ ਤੇ ਤੁਹਾਨੂੰ ਪਤਾ ਉਹਨਾਂ ਨੇ ਕਿੰਨਾ ਬੋਲਣਾ ਮੈਨੂੰ।
ਕੰਮ ਕਾਰ 'ਚ ਹੀ ਰੁੱਝੀ ਰਹਿੰਦੀ ਆ, ਹੈਂ, ਆਪਣੇ ਵੱਲ ਤਾਂ ਧਿਆਨ ਰੱਖਦੀ ਨਹੀਂ। ਵੇ ਕਿੱਡੀ ਸੋਹਣੀ ਲੱਗਣ ਡਈ ਆ।
ਮੰਮੀ, ਕਦੀ ਟਾਈਮ ਹੀ ਨਹੀਂ ਲੱਗਾ ਆਪਣੇ ਆਪ ਵੱਲ ਧਿਆਨ ਰੱਖਣ ਦਾ। ਉਹ ਇੰਨਾ ਮੈਂ ਸਾਰੀ ਚੀਜ਼ਾਂ ਦੇ ਵਿੱਚ ਰੁੱਝ ਗਈ, ਬੱਚਿਆਂ ਦੇ ਵਿੱਚ, ਘਰ ਬਾਰ ਦੇ ਵਿੱਚ, ਸਾਰਿਆਂ ਵਿੱਚ, ਪਰ ਉਹ ਵੀ ਮੇਰੀ ਜ਼ਿੰਮੇਵਾਰੀ ਆ, ਤੇ ਮੈਨੂੰ ਆਪਣੇ ਆਪ ਵੱਲ ਧਿਆਨ ਦੇਣ ਦਾ ਟਾਈਮ ਹੀ ਨਹੀਂ ਲੱਗਾ। ਪਰ ਅੱਜ ਨਾ ਮੈਂ ਪੂਰੀ ਵਧੀਆ ਤਰ੍ਹਾਂ ਰੀਝ ਨਾਲ ਤਿਆਰ ਹੋਈ ਹਾਂ।
ਚੱਲ ਤੂੰ ਵੇਖ ਹੈਂ, ਜਾਣ ਲੱਗਿਆ ਮੈਨੂੰ ਆਵਾਜ਼ ਦੇ ਜਿਓ।
ਚਲੋ। ਹਾਂਜੀ ਹਾਂਜੀ, ਠੀਕ ਆ ਮੰਮੀ। ਚਲੋ, ਕੰਮ ਤੇ ਸਾਰਾ ਹੋ ਗਿਆ, ਬਸ ਹੁਣ ਇਹਨਾਂ ਦੇ ਆਉਣ ਦੀ ਵੇਟ ਆ। ਚੱਲ।
ਕਿਰਨ।
ਆ ਗਏ ਤੁਸੀਂ?
ਜਾ ਪਾਣੀ ਲੈ।
ਮੈਂ ਹਾਂ ਹਾਂ, ਮੈਂ ਪਾਣੀ ਲੈ ਆਨੀ ਆ। ਮੈਂ ਇੱਕਦਮ ਰੈਡੀ ਹੈਗੀ ਆ ਤੇ ਬਸ ਪਾਣੀ ਲਿਆ ਕੇ ਫਿਰ ਆਪਾਂ ਚੱਲੀਏ।
ਕਿੱਥੇ?
ਸਵੇਰੇ ਤੁਸੀਂ ਕਿਹਾ ਨਹੀਂ ਸੀਗਾ।
ਕਿ ਜਿਹੜੀਆਂ ਇਹ ਮਤਲਬ ਇੱਕ ਕੁੜੀ ਤੇ ਨਹੀਂ ਆ, ਬੜੀਆਂ ਕੁੜੀਆਂ।
ਮੈਂ ਸੱਚੀ ਇਸ ਤਰ੍ਹਾਂ ਦਾ ਨਹੀਂ ਹੈਗਾ।
ਨਹੀਂ, ਸੱਚੀ ਇਸ ਤਰ੍ਹਾਂ ਦੇ ਨਹੀਂ ਹੈਗੇ। ਇਹ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ। ਇਹਨਾਂ ਦੇ ਸਪੋਰਟ ਕਰਕੇ ਹੀ ਮੈਂ YouTube ਤੇ ਆਈ ਆ, ਸਾਰਿਆਂ ਦੇ ਸਪੋਰਟ ਕਰਕੇ। ਤੇ ਜ਼ਿਆਦਾਤਰ ਇਹ ਮੈਨੂੰ ਕਹਿੰਦੇ ਸੀਗੇ ਕਿ ਕਿਰਨ, ਤੇ ਤੂੰ ਕਰਦੀ ਆ, ਤੂੰ ਕਰ ਸਕਦੀ ਆ, ਤੂੰ ਐਕਟਿੰਗ ਕਰ ਸਕਦੀ ਆ। ਤੇ ਮੈਂ ਵੈਸੇ ਹੀ ਨਾ ਸ਼ਾਰਟਸ ਬਣਾਉਂਦੀ, ਪਰ ਮੈਂ ਪ੍ਰਾਈਵੇਟ ਰੱਖਦੀ ਹੁੰਦੀ ਸੀ, ਉਹਨਾਂ ਨੂੰ ਅਪਲੋਡ ਨਹੀਂ ਕਰਦੀ ਹੁੰਦੀ ਸੀ। ਤੇ ਇਹਨਾਂ ਨੇ, ਇਹਨਾਂ ਦੇ ਹੌਸਲੇ ਦੇ ਨਾਲ, ਇੱਕ ਜਿਵੇਂ ਪਤੀ ਦਾ ਸਾਥ ਮਿਲ ਜੇ ਨਾ ਤੇ ਸਹੁਰੇ ਘਰ ਦੇ ਵਿੱਚ, ਤੇ ਕੁੜੀ ਕੁਛ ਵੀ ਕਰ ਸਕਦੀ ਆ। ਤੇ ਇਹ ਸਟੋਰੀ ਆਪਾਂ ਇੱਕ ਕੁੜੀ ਦੀ ਕਰਕੇ ਨਹੀਂ ਬਣਾਈ, ਇਹ ਸਾਰੀਆਂ ਕਈ ਕੁੜੀਆਂ ਇਸ ਤਰ੍ਹਾਂ ਦੀਆਂ ਵਾ ਕਿ ਜਿਨ੍ਹਾਂ ਦੇ ਕੋਲ ਸਾਰਾ ਕੁਝ ਹੁੰਦਾ ਵਾ, ਪੈਸਾ, ਦੌਲਤ, ਸ਼ੋਹਰਤ, ਸਾਰਾ ਕੁਝ ਹੁੰਦਾ, ਪਰ ਪਤੀ ਦਾ ਸਾਥ ਨਹੀਂ ਹੁੰਦਾ। ਤੇ ਪਤੀਆਂ ਨੂੰ ਵੀ ਸਮਝਣਾ ਚਾਹੀਦਾ ਵਾ ਕਿ ਇੱਕ ਕੁੜੀ ਜਿਹੜੀ ਹੈਗੀ ਆ, ਉਹ ਆਪਣਾ ਪੇਕੇ ਛੱਡ ਕੇ ਸਹੁਰਿਆਂ, ਮੈਂ ਤੇ ਖੁਦ ਇਮੋਸ਼ਨਲ ਹੁੰਦੀ ਆ। ਤੇ ਤੁਸੀਂ ਦੱਸੋ, ਇਹਨਾਂ ਰੋਣਾ ਨਿਕਲ ਦਿੰਦੇ।
ਕੋਈ ਨਹੀਂ।
ਚਲੋ ਕਰੋ ਗੱਲ।
ਚਲੋ।
ਮਤਲਬ ਕਹਿਣ ਦਾ ਤੇਰੇ ਇਹ ਆ ਕਿ ਇੱਕ ਕੁੜੀ ਜਿਹੜੀ ਆ ਨਾ, ਜੇ ਉਹ ਸਹੁਰੇ ਆਂਦੀ ਆ, ਸਿਰਫ ਆਦਮੀ ਕਰਕੇ, ਆਪਣੇ ਹਮਸਫਰ ਕਰਕੇ ਆਂਦੀ ਆ।
ਹਾਂ।
ਜੇ ਹਮਸਫਰ ਵੀ ਉਹਦਾ ਸਾਥ ਨਾ ਦਵੇ ਉਹਦਾ।
ਉਹ ਨਾ ਕੋਈ ਨਹੀਂ।
ਤੇ ਕੁੜੀ ਨੂੰ ਬਹੁਤ ਐਕਸਪੈਕਟੇਸ਼ਨਸ ਹੁੰਦੀਆਂ ਵਿਆਹ ਤੋਂ ਬਾਅਦ ਆਪਣੇ ਘਰ ਵਾਲੇ ਕੋਲੋਂ, ਆਪਣੇ ਇਨ-ਲਾਸ ਫੈਮਿਲੀ ਤੋਂ ਤੇ, ਪਰ ਜ਼ਿਆਦਾਤਰ ਇੱਕ ਹੁੰਦਾ ਨਾ ਸਟਰੈਂਥ ਸਹੁਰੇ ਘਰ ਦੇ ਵਿੱਚ ਨਾ ਉਹਦਾ ਘਰ ਵਾਲਾ ਹੁੰਦਾ ਵਾ, ਕਿ ਜੇ ਉਹ ਉਹਦਾ ਸਾਥ ਦੇਵੇ, ਉਹ ਉਹਦੀ ਇੱਜ਼ਤ ਕਰੇ ਤੇ ਸਾਰੇ ਜਿਹੜਾ ਉਹਦੀ ਇਨ-ਲਾਸ ਫੈਮਿਲੀ ਆ ਉਹਦੀ ਇੱਜ਼ਤ ਕਰਨਗੇ, ਤੇ ਜੇ ਉਹੀ ਹੀ ਉਹਨੂੰ ਕੁਛ ਨਾ ਸਮਝੇ ਤੇ ਫਿਰ ਵੇਖਾ ਵਿਖਾਈ ਦੇ ਵਿੱਚ।
ਵੇਖੋ ਜੀ, ਸੱਸ ਦਾ ਪਿਆਰ ਕਰਨਾ, ਸਹੁਰੇ ਦਾ ਪਿਆਰ ਕਰਨਾ, ਦਿਓਰ ਨੂੰ ਭਰਾਵਾਂ ਵਾਂਗੂ ਰਹਿਣਾ, ਇਹਦਾ ਕੋਈ ਫਾਇਦਾ ਨਹੀਂ ਜਿੱਥੇ ਉਹਦਾ ਆਦਮੀ ਸਪੋਰਟ ਨਾ ਕਰੇ। ਜੇ ਉਹਦਾ ਆਦਮੀ ਉਹਦੀ ਸਪੋਰਟ ਕਰੇਗਾ ਤੇ ਫੇਰ ਹੀ ਲਾਈਫ ਬੜੀ ਵਧੀਆ ਹੁੰਦੀ ਜੇ। ਤੇ
ਬਿਲਕੁਲ ਜੀ, ਕਈਆਂ ਨੇ ਮੈਨੂੰ ਇਹ ਸਟੋਰੀ ਸੈਂਡ ਵੀ ਕੀਤੀ ਕਈਆਂ ਨੇ ਕਿ ਇਸ ਤੇ ਬਣਾਓ, ਇਸ ਤੇ ਬਣਾਓ, ਤੇ ਕਾਫੀ ਕਾਫੀ ਕੁੜੀਆਂ ਦਾ ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚੋਂ ਗੁਜ਼ਰਦੀਆਂ ਵਾ।
ਗੁਜ਼ਰ ਰਹੀਆਂ ਵੀ ਆ ਕਈ ਕੁੜੀਆਂ।
ਹਾਂ, ਗੁਜ਼ਰ ਰਹੀਆਂ ਵੀ ਆ, ਤੇ ਉਹੀ ਉਹਨਾਂ ਨੂੰ ਹੋਪ ਆ ਕਿ ਅੱਗੇ ਜਾ ਕੇ ਸਾਰਾ ਕੁਝ ਸਹੀ ਹੋ ਜੇ, ਸਹੀ ਹੋ ਜੇ। ਮੈਂ ਤੇ ਇਹੋ ਹੀ ਕਹਿਣਾ ਚਾਹਾਂਗੀ ਕਿ ਰੱਬ ਸਾਰੀਆਂ ਕੁੜੀਆਂ ਨੂੰ ਵਧੀਆ ਹਮਸਫਰ ਦੇਵੇ, ਜਿਹੜਾ ਕਿ ਉਹਦਾ ਸਾਥ ਦੇਵੇ, ਉਹਨੂੰ ਸਮਝੇ। ਤੇ ਬਸ ਮੈਂ ਮੁੰਡਿਆਂ ਨੂੰ ਵੀ ਇਹੋ ਹੀ ਕਹਿਣਾ ਚਾਹਾਂਗੀ ਕਿ ਇੱਕ ਕੁੜੀ ਸਾਰਾ ਕੁਝ ਆਪਣਾ ਘਰ-ਬਾਰ ਛੱਡ ਕੇ ਤੁਹਾਡੇ ਕੋਲ ਆਂਦੀ ਆ ਤੇ ਤੁਹਾਡਾ ਵੰਸ਼ ਅੱਗੇ ਵਧਾਉਂਦੀ ਆ, ਬੱਚੇ ਪੈਦਾ ਕਰਦੀ ਆ, ਤੇ ਜਦੋਂ ਬੱਚੇ ਪੈਦਾ ਕਰਨ ਤੋਂ ਬਾਅਦ ਇੱਕ ਕੁੜੀ ਦੀ ਹੈਲਥ, ਫਿਜ਼ੀਕਲ, ਕੀ ਕਹਿੰਦੇ, ਹਾਂ, ਪੇਨ ਕੋਈ ਵੀ,
ਕਿਸੇ ਤਰ੍ਹਾਂ ਦਾ ਵੀ, ਕਿਸੇ ਤਰ੍ਹਾਂ ਦਾ ਵੀ।
ਕਈ ਬਾਅਦ ਵਿੱਚ ਕਈ ਉਹਨਾਂ ਨੂੰ ਫਿਜ਼ੀਕਲ ਪ੍ਰੋਬਲਮਸ ਹੋ ਜਾਂਦੀਆਂ ਵਾ।
ਹਾਂ, ਪ੍ਰੋਬਲਮਸ।
ਦੱਸੋ।
ਤੇ ਫਿਜ਼ੀਕਲ ਪ੍ਰੋਬਲਮਸ ਹੋ ਜਾਂਦੀਆਂ, ਉਹਨਾਂ ਨੂੰ ਫੇਸ ਕਰਦੀ ਆ। ਤੁਸੀਂ ਇਹ ਨਾ ਸਮਝੋ ਕਿ ਉਹ ਨਾਟਕ ਕਰਨ ਦੀ ਆ ਜਾਂ ਕੁਛ ਇਸ ਤਰ੍ਹਾਂ ਦਾ ਵਾ, ਕਿਉਂਕਿ ਇਹ ਜਿਹੜਾ ਦਰਦ ਆ ਨਾ ਉਹ ਕੁੜੀ ਹੀ ਸਮਝ ਸਕਦੀ ਆ, ਕਿਉਂਕਿ ਰੱਬ ਨੇ ਨਾ ਇਹ ਖੂਬਸੂਰਤ ਚੀਜ਼ ਨਾ ਕੁੜੀ ਨੂੰ ਹੀ ਕੀਤੀ ਆ, ਉਹ ਬੰਦਾ ਸਮਝ ਨਹੀਂ ਸਕਦਾ।
ਤੁਸੀਂ ਫੜੋ ਕੈਮਰਾ, ਮੈਂ ਦੱਸਦੀ।
ਪਰ ਮੈਂ ਲਾਸਟ ਤੇ ਇਹੋ ਹੀ ਕਹਿਣਾ ਚਾਹਾਂਗੀ।
ਲਾਸਟ ਦੀ ਗੱਲ ਮੈਂ ਕਵਾਂਗੀ, ਕਈ ਜੈਂਟਸ, ਕਈ ਮੁੰਡੇ ਇਸ ਤਰ੍ਹਾਂ ਦੇ ਹੁੰਦੇ ਨੇ, ਪੈਸਾ ਹੁੰਦਾ, ਸਭ ਕੁਝ ਹੁੰਦਾ, ਤੇ ਜਦੋਂ ਔਰਤ ਨੂੰ ਉਹਦੀ ਵਾਈਫ ਨੂੰ ਦਵਾਈ ਦੀ ਜ਼ਰੂਰਤ ਹੁੰਦੀ ਨਾ, ਜਾਂ ਉਹਦੇ ਸਾਥ ਦੀ ਜ਼ਰੂਰਤ ਹੁੰਦੀ ਆ, ਉਹ ਕਿਤੇ ਹੋਰ ਬੈਠਾ ਹੁੰਦਾ। ਉਹਨੂੰ ਫੋਨ ਕਰਦੀ ਰਹਿੰਦੀ ਆ ਕਿ ਮੈਨੂੰ ਅੱਜ ਤੇਰੇ ਸਾਥ ਦੀ ਜ਼ਰੂਰਤ ਆ, ਮੇਰੇ ਪੇਟ 'ਚ ਪ੍ਰੋਬਲਮ, ਮੇਰੇ ਲੱਕ 'ਚ ਪ੍ਰੋਬਲਮ ਆ। ਉੱਥੋਂ ਕਿਸੇ ਨੂੰ ਲੈ ਜਾ, ਜਾ ਕੇ ਦਵਾਈ ਲੈ ਆ, ਤੈਨੂੰ ਤਾਂ ਪਖੰਡ ਆ, ਤੈਨੂੰ ਤਾਂ ਬਿਮਾਰੀ ਪਈ ਰਹਿੰਦੀ ਆ, ਤੂੰ 24 ਘੰਟੇ ਪਖੰਡ ਕਰਦੀ ਆ। ਤੇ ਜੇ ਮੰਨ ਲਓ ਕਿ ਇਹੋ ਪਖੰਡ ਤੁਹਾਨੂੰ ਕਿਤੇ ਲੱਗ ਜਾਣ ਮੁੰਡਿਆਂ ਨੂੰ, ਤੇ ਫੇਰ ਉਸ ਵਕਤ ਤੁਹਾਡੀ ਸਿਰਫ ਵਾਈਫ ਸਾਥ ਦਿੰਦੀ ਜੇ, ਤੁਹਾਡਾ ਕੋਈ
ਬਿਲਕੁਲ
ਯਾਰ ਗੱਲ ਲਾਸਟ ਤੇ ਇਹ ਆ ਕਿ ਜੋ ਬੀਜੋਗੇ ਨਾ ਉਹੋ ਹੀ ਵੱਢਣਾ
ਸਾਥ ਨਹੀਂ ਦਿੰਦਾ। ਹਾਂ,
ਉਹੀ ਵੱਢਣਾ ਪੈਣਾ।
ਪੈਣਾ ਵਾ, ਠੀਕ ਹੈ। ਰਿਸਪੈਕਟ ਕਰੋਗੇ ਰਿਸਪੈਕਟ ਮਿਲੇਗੀ, ਹੇਟ ਕਰੋਗੇ ਤੇ ਹੇਟ ਹੀ ਮਿਲਣੀ ਆ।
ਬਿਲਕੁਲ ਜੀ। ਤੇ ਜਾਂਦੇ ਜਾਂਦੇ ਸਾਡੇ ਚੈਨਲ subscribe, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਿਉਂਕਿ ਵੀਡੀਓ ਬਣਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਸਾਨੂੰ ਮਿਹਨਤ ਲੱਗਦੀ। ਅੱਜ ਆਪਾਂ ਸਵੇਰ ਤੋਂ ਲੱਗੇ ਹੋਏ ਆ, ਕੱਲ੍ਹ ਆਪਾਂ ਡਲਹੌਜੀ ਤੋਂ ਆਏ ਤੇ ਅੱਜ ਆਪਾਂ ਸਵੇਰ ਤੋਂ ਸਟਾਰਟ ਕਰ ਦਿੱਤਾ। ਕਿੰਨੇ ਵਜੇ ਤੋਂ? 8 ਵਜੇ ਤੋਂ ਨਾ।
8 ਵਜੇ ਤੋਂ ਸਟਾਰਟ ਕੀਤਾ, ਨਾਲ ਨਾਲ ਕੱਪੜੇ ਵੀ ਵਾਸ਼ ਕੀਤੇ 5 ਦਿਨਾਂ ਦੇ।
ਕੱਪੜੇ ਵੀ ਸੀ ਇਹਦੇ ਵਿੱਚ, ਕੱਪੜੇ ਵਾਸ਼ ਕੀਤੇ ਆ, ਸਾਰਾ ਇੱਥੋਂ ਵੀ ਕਲੀਨਿੰਗ ਕਰਦਾ, ਕੱਪੜੇ ਵੀ ਪਾਏ, ਸਾਰਾ ਕੰਮ ਸਾਡਾ ਹੋ ਚੁੱਕਾ ਵਾ।
Fan off, sweating ਹੋ ਰਹੀ ਹੈ।
Fan off, sweating, ਤੇ ਚਲੋ ਜੀ, ਜਾਂਦੇ ਜਾਂਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨੈਕਸਟ ਵੀਡੀਓ ਹੁਣ ਪਏਗੀ ਮੰਮੀ ਦੇ ਚੈਨਲ।
ਹੂੰ।
ਚੱਲ ਗਏ ਚਾਲੂ ਕਰ ਜੇ। Thank you so much.
ਚਲੋ ਜੀ, thank you so much ਜੀ।